ਕਦੋਂ ਬਦਲਿਆ ਜਾਂਦਾ ਹੈ ਰੇਲ ਦਾ ਪਹੀਆ? ਕਿੰਨੇ ਸਾਲ ਹੁੰਦੀ ਹੈ ਇਸ ਦੀ ਮਿਆਦ? ਭਾਰਤੀ ਰੇਲਵੇ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਰੇਲ ਨੈਟਵਰਕ ਹੈ। ਭਾਰਤੀ ਰੇਲਵੇ ਦੁਆਰਾ ਹਰ ਰੋਜ਼ ਲੱਖਾਂ ਯਾਤਰੀ ਸਫ਼ਰ ਕਰਦੇ ਹਨ। ਇਹੀ ਕਾਰਨ ਹੈ ਰੇਲਵੇ ਸੁਰੱਖਿਆ ਤੇ ਬਹੁਤ ਧਿਆਨ ਅਤੇ ਖਰਚਾ ਕਰਦਾ ਹੈ। ਕੀ ਤੁਸੀਂ ਜਾਣਦੇ ਹੋ ਭਾਰਤੀ ਰੇਲਵੇ ਦੀਆਂ ਰੇਲ ਗੱਡੀਆਂ ਦਾ ਪਹੀਆ ਕਿਸ ਚੀਜ਼ ਦਾ ਬਣਿਆ ਹੁੰਦਾ ਹੈ? ਰੇਲ ਗੱਡੀ ਦੇ ਪਹੀਏ ਕਦੋਂ ਬਦਲੇ ਜਾਂਦੇ ਹਨ? ਅੱਜ ਅਸੀਂ ਤੁਹਾਨੂੰ ਦੱਸਾਂਗੇ ਟ੍ਰੇਨ ਦਾ ਪਹੀਆ ਬਦਲਣ ਦਾ ਸਮਾਂ ਕੀ ਹੁੰਦਾ ਹੈ। ਭਾਰਤੀ ਰੇਲਵੇ ਨੂੰ ਦੇਸ਼ ਦੀ ਜੀਵਨ ਰੇਖਾ ਕਿਹਾ ਜਾਂਦਾ ਹੈ। ਲਗਭਗ ਹਰ ਰੋਜ਼ ਤਿੰਨ ਕਰੋੜ ਤੋਂ ਵੱਧ ਲੋਕ ਰੇਲਵੇ ਰਾਹੀਂ ਆਪਣੀ ਮੰਜ਼ਿਲ ਤੇ ਪਹੁੰਚਦੇ ਹਨ। ਯਾਤਰਾ ਕਰਦੇ ਸਮੇਂ ਤੁਸੀਂ ਕਦੇ ਸੋਚਿਆ ਹੈ ਕਿ ਰੇਲ ਗੱਡੀ ਵਿੱਚ ਲਗਾਏ ਪਹੀਏ ਜਾਂ ਪਹੀਏ ਦੀ ਉਮਰ ਕੀ ਹੈ? ਕਿਉਂਕਿ ਕਈ ਵਾਰ ਦੁਰਘਟਨਾ ਹੋਣ ਤੇ ਟ੍ਰੇਨ ਦਾ ਪਹੀਆ ਉਤਰ ਜਾਂਦਾ ਹੈ ਤੇ ਬ੍ਰੇਕ ਨਹੀਂ ਲੱਗਦੀ। ਤੁਹਾਨੂੰ ਦੱਸ ਦਈਏ, ਰੇਲਵੇ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਟ੍ਰੇਨਾਂ ਦੇ ਵੱਖ-ਵੱਖ ਪਹੀਏ ਹੁੰਦੇ ਹਨ। ਇਹਨਾਂ ਦਾ ਭਾਰ ਦੋ ਸੌ ਤੀਹ ਕਿਲੋ ਤੋਂ ਲੈ ਕੇ ਛੇ ਸੌ ਅੱਸੀ ਕਿਲੋ ਤੱਕ ਹੁੰਦਾ ਹੈ। ਕੁਝ ਮਾਲ ਗੱਡੀਆਂ ਦੇ ਪਹੀਏ ਵੱਡੇ ਹੁੰਦੇ ਹਨ ਅਤੇ ਉਹਨਾਂ ਦਾ ਭਾਰ ਨੌ ਸੌ ਕਿਲੋਗ੍ਰਾਮ ਤੱਕ ਪਹੁੰਚ ਜਾਂਦਾ ਹੈ। ਜਾਣਕਾਰੀ ਅਨੁਸਾਰ ਮੁੱਖ ਤੌਰ ਤੇ ਬੈਂਗਲੁਰੂ ਦੀ ਰੇਲ ਵੀਲ ਫੈਕਟਰੀ ਭਾਰਤੀ ਰੇਲਵੇ ਲਈ ਪਹੀਏ ਤਿਆਰ ਕਰਦੀ ਹੈ। ਇਸ ਤੋਂ ਇਲਾਵਾ ਕਾਰਖਾਨੇ ਅਤੇ ਵਿਦੇਸ਼ਾਂ ਤੋਂ ਪਹੀਏ ਵੀ ਮੰਗਵਾਏ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਟ੍ਰੇਨ ਦੇ ਪਹੀਏ ਮੁੱਖ ਤੌਰ ਤੇ ਦੋ ਚੀਜ਼ਾਂ ਨਾਲ ਬਣੇ ਹੁੰਦੇ ਹਨ। ਪਹਿਲਾ ਕੱਚਾ ਲੋਹਾ, ਦੂਜਾ ਸਟੀਲ। ਇਸ ਤੋਂ ਇਲਾਵਾ ਇਹ ਪਹੀਆ ਕਿੰਨੇ ਸਾਲ ਚੱਲੇਗਾ, ਇਹ ਦੋ ਗੱਲਾਂ ਤੇ ਨਿਰਭਰ ਕਰਦਾ ਹੈ। ਸਭ ਤੋਂ ਪਹਿਲਾਂ ਟ੍ਰੇਨ ਹਰ ਰੋਜ਼ ਕਿੰਨੇ ਕਿਲੋਮੀਟਰ ਚੱਲਦੀ ਹੈ। ਇਸ ਤੋਂ ਇਲਾਵਾ ਇਹ ਕਿਸ ਤਰ੍ਹਾਂ ਦੇ ਮਾਹੌਲ ਵਿੱਚੋਂ ਲੰਘਦਾ ਹੈ। ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਇਹ ਕਿੰਨਾ ਭਾਰ ਚੁੱਕਦਾ ਹੈ, ਯਾਨੀ ਇਸ ਦੀ ਸਮਰੱਥਾ ਕੀ ਹੈ। ਤੁਹਾਨੂੰ ਦੱਸ ਦਈਏ ਕਿ ਯਾਤਰੀ ਟ੍ਰੇਨ ਦੇ ਪਹੀਏ ਦੀ ਉਮਰ ਤਿੰਨ ਤੋਂ ਚਾਰ ਸਾਲ ਹੁੰਦੀ ਹੈ। ਇਸ ਤੋਂ ਇਲਾਵਾ ਇਹ ਲਗਭਗ ਸੱਤਰ ਹਜ਼ਾਰ ਤੋਂ ਇੱਕ ਲੱਖ ਮੀਲ ਤੱਕ ਚੱਲਦੇ ਹਨ, ਜਦੋਂ ਕਿ ਮਾਲ ਗੱਡੀ ਦੇ ਪਹੀਏ ਅੱਠ ਤੋਂ ਦਸ ਸਾਲ ਤੱਕ ਚੱਲਦੇ ਹਨ। ਢਾਈ ਲੱਖ ਕਿਲੋਮੀਟਰ ਤੱਕ ਸਫ਼ਰ ਤੈਅ ਕਰਦਾ ਹੈ, ਜਿਸ ਤੋਂ ਬਾਅਦ ਉਸ ਨੂੰ ਬਦਲ ਦਿੱਤਾ ਜਾਂਦਾ ਹੈ। ਜਦੋਂ ਇੱਕ ਰੇਲ ਗੱਡੀ ਇੱਕ ਟਰੈਕ ਤੇ ਚੱਲਦੀ ਹੈ ਤਾਂ ਸਭ ਤੋਂ ਮਹੱਤਵਪੂਰਨ ਹਿੱਸੇ ਟਰੈਕ ਅਤੇ ਪਹੀਆ ਹੁੰਦੇ ਹਨ। ਸਭ ਕੁਝ ਇਸ ਤੇ ਨਿਰਭਰ ਕਰਦਾ ਹੈ। ਇਸ ਲਈ ਹਰ ਤੀਹ ਦਿਨਾਂ ਬਾਅਦ ਇੱਕ ਪਹੀਏ ਦੀ ਜਾਂਚ ਕੀਤੀ ਜਾਂਦੀ ਹੈ। ਜੇ ਉਹਨਾਂ ਵਿੱਚ ਥੋੜ੍ਹਾ ਜਿਹਾ ਵੀ ਨੁਕਸ ਪਾਇਆ ਜਾਂਦਾ ਹੈ ਤਾਂ ਉਸ ਨੂੰ ਬਦਲ ਦਿੱਤਾ ਜਾਂਦਾ ਹੈ। ਰੇਲ ਵੀਲ ਫੈਕਟਰੀ ਬੈਂਗਲੁਰੂ ਦੀ ਵੈਬਸਾਈਟ ਤੇ ਦਿੱਤੀ ਜਾਣਕਾਰੀ ਦੇ ਅਨੁਸਾਰ ਇਹ ਰੇਲਵੇ ਨੂੰ ਉਹਨਾਂ ਪਹੀਆਂ ਤੇ ਇੱਕ ਸਾਲ ਦੀ ਵਾਰੰਟੀ ਵੀ ਦਿੰਦਾ ਹੈ ਜੋ ਉਹ ਸਪਲਾਈ ਕਰਦੇ ਹਨ।